ਦੋਸਤੋ, ਸਭ ਤੋਂ ਪਹਿਲਾਂ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਰਾਮ ਰਾਮ। ਅੱਜ ਪਹੁੰਚੇ ਹਾਂ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ। ਵਿਸ਼ਵ ਜਲ ਦਿਵਸ ਦੇ ਉੱਪਰ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਵੱਲੋਂ। ਪ੍ਰੋਗਰਾਮ ਜੁਆਇਨ ਕਰਨ ਤੋਂ ਪਹਿਲਾਂ ਜੋ ਆਪਣੇ ਸੈਲਫ ਹੈਲਪ ਗਰੁੱਪ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਆਪਣਾ ਸਮਾਨ ਤਿਆਰ ਕਰਕੇ ਉਰੇ ਸਟਾਲਾਂ ਲਗਾਈਆਂ, ਮੈਂ ਇਹਨਾਂ ਨੂੰ ਮਿਲਣਾ ਚੰਗਾ ਸਮਝਿਆ, ਤਾਂ ਕਿ ਜਿਹੜਾ ਆਪਣੀ ਜੇਬ 'ਚ ਇੱਕ ਫੋਨ ਪਿਆ ਹੈ, ਉਸ ਫੋਨ ਦਾ ਅੱਛਾ ਯੂਜ਼ ਕਰੀਏ। ਨਹੀਂ, ਫੋਨ ਦੇ ਮਤਲਬ ਨਕਾਰਾਤਮਕ ਯੂਜ਼ ਤਾਂ ਬਹੁਤ ਹੁੰਦੇ ਆ, ਪਰ ਇਹ ਸਕਾਰਾਤਮਕ ਯੂਜ਼ ਸਮਝੂੰਗਾ ਮੈਂ ਜਦ ਕਿ ਸੈਲਫ ਹੈਲਪ ਗਰੁੱਪ ਦੀ ਕੋਈ ਆਪਾਂ ਇੰਟਰਵਿਊ ਕਰਦੇ ਆ। ਹੁਣ ਮੇਰੇ ਨਾਲ ਖੜੇ ਨੇ ਸਰਦਾਰ ਨਾਇਬ ਸਿੰਘ ਜੀ, ਨਾਲ ਬੀਬਾ ਰਾਜਿੰਦਰ ਕੌਰ, ਚੱਠਾ ਨਨੇੜਾ ਪਿੰਡ ਤੋਂ ਨੇ, ਜਿਹੜੇ ਅਚਾਰ, ਮੁਰੱਬੇ, ਚੱਟਣੀ ਬਹੁਤ ਹੀ ਮਤਲਬ ਅੱਛੇ ਤਰੀਕੇ ਨਾਲ 100% ਸ਼ੁੱਧ ਕਹਿ ਸਕਦੇ ਆ, ਕਿਉਂਕਿ ਜਿਹੜਾ ਤੇਲ ਅਚਾਰ ਵਾਸਤੇ ਯੂਜ਼ ਕਰਦੇ ਆ, ਘਰ ਦੀ ਸਰੋਂ ਦਾ ਤੇਲ ਕੱਢਿਆ ਹੁੰਦਾ ਹੈ, ਨਮਕ ਵੀ ਅੱਛੀ ਕੁਆਲਿਟੀ ਦਾ, ਮਸਾਲੇ ਵੀ ਅੱਛੀ ਕੁਆਲਿਟੀ ਦੇ। ਸੋ ਹੁਣ ਬੀਬਾ ਰਜਿੰਦਰ ਕੌਰ ਜੀ, ਸਭ ਤੋਂ ਪਹਿਲਾਂ ਤਾਂ ਜੀ ਕੋੜ ਤੁੰਮੇ ਵਾਲਾ ਅਚਾਰ ਬਾਰੇ ਦੱਸੋ।
ਹਾਂਜੀ, ਕੌੜ ਤੁੰਬੇ ਦਾ ਅਚਾਰ ਜਿਹੜਾ ਹੈਗਾ ਗਾ ਤਾਂ ਉਹ ਸਾਡੇ ਲਈ ਐਤਕੀ ਅਸੀਂ ਸਪੈਸ਼ਲ ਐਡ ਕੀਤਾ ਹੈਗਾ ਉਹਦੇ ਵਿੱਚ।
ਉੱਚਾ ਬੋਲੋ ਥੋੜ੍ਹਾ।
ਤਾਂ ਕੌੜ ਤੁੰਬੇ ਦਾ ਜਿਹੜਾ ਇੱਕ ਅਚਾਰ ਹੈਗਾ, ਵੈਸੇ ਤਾਂ ਕੌੜ ਤੁੰਬੇ ਆਪਣੇ ਸਰੀਰ ਲਈ ਬਹੁਤ ਫਾਇਦੇਮੰਦ ਹੈਗਾ। ਇੱਕ ਨਰਾਇਣ ਫਲ ਹੈਗਾ ਜਿਹਨੂੰ ਆਪਾਂ ਕਹਿ ਸਕਦੇ ਆਂਗੇ, ਹਰ ਇੱਕ ਬਿਮਾਰੀ ਦਾ ਉਹ ਆਪਣੇ ਸਰੀਰ ਅੰਦਰ ਹੈ ਜਿਹੜੀ ਉਸ ਨੂੰ ਠੀਕ ਕਰਦਾ ਹੈਗਾ। ਬੈ ਦੀਆਂ ਬਿਮਾਰੀਆਂ ਖਾਸ ਕਰਕੇ, ਪੇਟ ਦੀਆਂ ਬਿਮਾਰੀਆਂ ਖਾਸ ਕਰਕੇ, ਤੇ ਉਹਨਾਂ ਵਾਸਤੇ ਜਿਵੇਂ ਯੂਰਿਕ ਐਸਿਡ ਵੱਧਦਾ, ਉਹਨਾਂ ਵਾਸਤੇ ਬਹੁਤ ਵਧੀਆ ਇੱਕ ਚੀਜ਼ ਬਣਾਈ ਹੋਈ ਹੈ। ਸਾਡਾ ਗੁੜ ਵਾਲਾ ਲਸਣ ਹੈਗਾ, ਇਹਦੀ ਬਹੁਤ ਡਿਮਾਂਡ ਹੈਗੀ। 2018 ਦੀ ਸਟੇਟ ਅਵਾਰਡ ਦਿਵਾਉਣ ਵਾਲਾ ਸਾਡਾ ਇਹ ਗੁੜ ਵਾਲਾ ਲਸਣ ਹੈ ਸਾਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ। ਬਹੁਤ ਜ਼ਿਆਦਾ ਲੋਕ ਇਹਨੂੰ ਪਸੰਦ ਕਰਦੇ ਨੇ। ਬੜੀ ਮਿਹਨਤ ਨਾਲ ਇਹ ਅਸੀਂ ਬਣਾਉਂਦੇ ਆਂਗੇ। ਇੱਕ ਅੱਛੀ ਕੁਆਲਿਟੀ ਹੈਗੀ, ਇੱਕ ਸਰੀਰ ਲਈ ਇੱਕ ਬਹੁਤ ਬਹੁਤ ਫਾਇਦੇਮੰਦ ਇਹ ਲਸਣ ਹੈਗਾ ਜਿਹੜਾ ਜਿਹਦੇ ਖਾਣ ਤੋਂ ਬਾਅਦ ਮੂੰਹ ਦੇ ਵਿੱਚੋਂ ਸਮੈਲ ਨਹੀਂ ਆਉਂਦੀ। ਖਾਸ ਕਰਕੇ ਲੋਕ ਕਈ ਵਾਰ ਲਸਣ ਇਸ ਕਰਕੇ ਨਹੀਂ ਖਾਂਦੇ ਹੈਗੇ ਵੀ ਸਾਡੇ ਮੂੰਹ ਦੇ ਵਿੱਚੋਂ ਸਮੈਲ ਆਊਗੀ, ਪਰ ਅਸੀਂ ਇਹਦੀ ਜਿਹੜੀ ਸਮੈਲ ਹੈਗੀ ਉਹ ਖਤਮ ਕਰਤੀ, ਤਾਂ ਇਹਨੂੰ ਬੜਾ ਪਸੰਦ ਕੀਤਾ ਜਾਂਦਾ ਹੈਗਾ। ਇੱਕ ਸਾਡੇ ਲਵੇ ਕੱਚੀ ਹਲਦੀ ਦਾ ਅਚਾਰ ਹੈਗਾ, ਉਹ ਵੀ ਅਸੀਂ ਇੱਕ ਬਹੁਤ ਵਧੀਆ ਟੇਸਟੀ ਅਚਾਰ ਬਣਾਇਆ ਹੋਇਆ ਹੈਗਾ। ਉਹ ਵੀ ਇੱਕ ਸਰੀਰ ਲਈ ਇੱਕ ਬਹੁਤ ਫਾਇਦੇਮੰਦ ਚੀਜ਼ ਹੈ। ਜ਼ਿਆਦਾਤਰ ਸਾਡੇ ਲਵੇ ਇਹੀ ਅਚਾਰ ਹੁੰਦੇ ਨੇ ਜਿਹੜੇ ਕਿ ਆਪਣੀ ਮੈਡੀਸਨ ਦੇ ਵਿੱਚ ਆਉਂਦਾ ਹੈਗਾ। ਜਿਵੇਂ ਇਹ ਡੇਲੇ ਦਾ ਅਚਾਰ ਹੈਗਾ, ਬਿਲਕੁਲ ਜ਼ੀਰੋ ਸਾਈਜ਼ ਦਾ ਜਿਹੜਾ ਡੇਲਾ ਹੈਗਾ ਉਹ ਸਾਡੇ ਲਵੇ ਹੈਗਾ ਗਾ। ਚੰਗੀ ਕੁਆਲਿਟੀ, ਚੰਗੇ ਤੇਲ ਤੇ ਚੰਗੇ ਮਸਾਲੇ ਸਾਡੇ ਲਾਏ ਹੋਏ ਨੇਗੇ। ਬਾਕੀ ਦੋ ਤਰ੍ਹਾਂ ਦੇ ਮਸਾਲੇ ਨੇਗੇ। ਵਧੀਆ ਤਰੀਕੇ ਨਾਲ ਕੰਮ ਕਰੀਦਾ, ਸਾਫ਼ ਸਫਾਈ ਦਾ ਕਰੀਦਾ, ਗਾਹਕ ਵਧੀਆ ਪਸੰਦ ਕਰਦਾ ਹੈਗਾ।
ਧੰਨਵਾਦ ਕਰਦੇ ਹਾਂ ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਤੱਕ ਸਾਨੂੰ ਲੈ ਕੇ ਆਏ ਨੇਗੇ। ਪਹਿਲਾਂ ਇੱਕ ਸਿਰਫ ਅਸੀਂ ਆਪਣੀ ਖੇਤੀ 'ਤੇ ਨਿਰਭਰ ਕਰਦੇ ਸੀ, ਇੱਕ ਸਹਾਇਕ ਧੰਦਾ ਅਪਣਾਇਆ ਗਾ। ਉਹਦੇ ਨਾਲ ਸਾਡੇ ਹੁਣ ਜਿਹੜੇ ਘਰ ਦੇ ਗੁਜ਼ਾਰੇ ਨੇ ਬਹੁਤ ਵਧੀਆ ਚੱਲ ਰਹੇ ਨੇ। ਸਾਡੇ ਬੱਚੇ ਵੀ ਇਹਦੇ ਨਾਲ ਨਾਲ ਜੁੜ ਰਹੇ ਨੇ, ਕੰਮ ਕਰ ਰਹੇ ਨੇ। ਧੰਨਵਾਦ।
ਹਾਂਜੀ ਕਿਸਾਨ ਦੋਸਤੋ, ਜਿਵੇਂ ਬੀਬਾ ਜੀ ਨੇ ਦੱਸਿਆ ਅਚਾਰਾਂ ਬਾਰੇ, ਅੱਜ ਕੱਲ੍ਹ ਆਪਣਾ ਹੁਣ ਵਾਢੀ ਦਾ ਸੀਜ਼ਨ ਆਊਗਾ, ਕੰਬਾਈਨ ਦਾ ਹੀ ਨਹੀਂ ਪਤਾ ਕਿਹੜੇ ਵੇਲੇ ਆ ਜੇ ਤੇ ਬੰਦੇ ਕਹਿ ਦੇਣ ਜੀ ਦੋ ਬੰਦਿਆਂ ਦੀ ਰੋਟੀ ਲਿਆਓ। ਜੇ ਵਧੀਆ ਅੱਛੀ ਕੁਆਲਿਟੀ ਦਾ ਅਚਾਰ ਹੋਊਗਾ ਆਪਣੇ ਕੋਲ, ਆਪਾਂ ਨੂੰ ਸਬਜ਼ੀ ਦੀ ਵੀ ਲੋੜ ਨਹੀਂ। ਇਸ ਕਰਕੇ ਜਿੰਨੇ ਵੀ ਕਿਸਾਨ ਆਪਣੇ ਉਰੇ ਮੇਲੇ ਤੇ ਅੱਜ ਪਹੁੰਚੇ ਆ ਪ੍ਰੋਗਰਾਮ ਦੇ ਵਿੱਚ, ਸਾਰੇ ਇੱਕ ਇੱਕ ਯੂਨਿਟ ਸਾਰੀਆਂ ਜੋ ਪ੍ਰੋਡਕਟ ਕਿਸਾਨ ਬੀਬੀਆਂ ਤੇ ਕਿਸਾਨ ਭਰਾਵਾਂ ਵੱਲੋਂ ਤਿਆਰ ਕੀਤੇ ਆ, ਇੱਕ ਇੱਕ ਯੂਨਿਟ ਜ਼ਰੂਰ ਪਰਚੇਜ ਕਰਨ ਤਾਂ ਕਿ ਇਹਨਾਂ ਦਾ ਆਣਾ ਵੀ ਸਫਲ ਹੋ ਜੇ ਤੇ ਆਪਣਾ ਆਣਾ ਵੀ ਸਫਲ ਹੋ ਜੇ। ਦੂਜਾ ਮੈਂ ਇੱਕ ਥੋੜ੍ਹੀ ਜਿਹੀ ਗੱਲ ਨੂੰ ਹੋਰ ਇਲੈਬੋਰੇਟ ਕਰਦਾ, ਜੋ ਬੀਬਾ ਜੀ ਨੇ ਹਲਦੀ ਦਾ ਅਚਾਰ ਦੱਸਿਆ ਸੀ। ਹਲਦੀ ਦੇ ਵਿੱਚ ਕਰਕਿਊਮਿਨ ਆਇਲ ਹੁੰਦਾ, ਕਰਕਿਊਮਿਨ ਕੰਟੈਂਟ, ਜਿਹੜਾ ਨੇਚਰਲ ਐਂਟੀਬਾਇਓਟਿਕ ਹੈ। ਤੇ ਇਸ ਵਾਸਤੇ ਆਪਾਂ ਕਦੇ ਵੀ ਹਲਦੀ ਪਾਣੀ ਦੇ ਵਿੱਚ ਪਾ ਕੇ ਜਾਂ ਸੁੱਕੀ ਹਲਦੀ ਖਾਂਦੇ ਹੋ, ਇੰਨਾ ਕੰਮ ਨਹੀਂ ਕਰਦੀ। ਹਲਦੀ ਦਾ ਜਿਹੜਾ ਕਰਕਿਊਮਿਨ ਕੰਟੈਂਟ ਹੈ, ਫੈਟ ਸੋਲੇਬਲ ਹੈ, ਜੇ ਉਹਨੂੰ ਫੈਟ ਦਾ ਟੱਚ ਹੋਣਾ ਜ਼ਰੂਰੀ ਹੈ ਉਸ ਨੂੰ ਕਿਰਿਆ ਕਰਨ ਵਾਸਤੇ। ਸੋ ਅਚਾਰ ਦੇ ਵਿੱਚ ਤੇਲ ਵੀ ਪਿਆ ਤੇ ਹਲਦੀ ਪਈ ਹੈ, ਸੋ ਇਹ ਇੰਨਾ ਹਾਰਮਫੁਲ ਨਹੀਂ। ਮੈਂ ਤਾਂ ਇੱਕ ਸੁਜੈਸ਼ਨ ਦੇਊਂਗਾ, ਜਿਨ੍ਹਾਂ ਦਾ ਬੀਪੀ ਵਗੈਰਾ ਵੱਧਦਾ, ਉਹਨਾਂ ਦੇ ਅਚਾਰ ਬੰਦ ਹੁੰਦੇ ਆ, ਉਹ ਦਾਲ ਸਬਜ਼ੀ ਵਿੱਚ ਲੂਣ ਨਾ ਪਾਣ ਜਿਸ ਦਿਨ ਅਚਾਰ ਲੈਣਾ ਹੋਵੇ ਨਾਲ, ਕਿਉਂਕਿ ਜਿਹੜੀ ਲੂਣ ਉਧਰ ਨਹੀਂ ਆਪਾਂ ਪਾਵਾਂਗੇ, ਇੱਧਰ ਇਹਦੇ ਵਾਲਾ ਲੂਣ ਉਧਰ ਮਤਲਬ ਪੂਰਾ ਕਰ ਦੂਗਾ। ਸੋ ਇਹ ਅਚਾਰ ਆਪਾਂ ਜ਼ਰੂਰ ਵਰਤੀਏ ਕਿਉਂਕਿ ਨੇਚਰਲ ਐਂਟੀਬਾਇਓਟਿਕ ਹੈ। ਦੂਜਾ ਇਹਨਾਂ ਨੇ ਲਸਣ ਵਾਲਾ ਅਚਾਰ ਦੱਸਿਆ, ਇਹ ਵੀ ਇਹਨਾਂ ਨੇ ਬਹੁਤ ਵਧੀਆ ਕੰਬੀਨੇਸ਼ਨ ਬਣਾਇਆ ਹੈ, ਲਸਣ ਅਤੇ ਗੁੜ ਦਾ ਅਚਾਰ ਜਿਹੜਾ ਬਣਾਇਆ ਹੈ। ਕਿਉਂਕਿ ਗੁੜ ਜਿਹੜਾ ਹੈ ਨਾ, ਆਪਣੇ ਪੇਟ ਦੇ ਅੰਦਰ ਹਜ਼ਾਰਾਂ ਕਿਸਮ ਦੇ ਬੈਕਟੀਰੀਆ ਨੇ, ਜੀਵਾਣੂ ਨੇ, ਜਿਹੜੇ ਭੋਜਨ ਨੂੰ ਪਚਾਉਂਦੇ ਆ। ਬੈਕਟੀਰੀਆ ਦੀ ਖੁਰਾਕ ਕੀ ਹੈ? ਮਿੱਠਾ ਹੁੰਦਾ ਗੁੜ ਜਾਂ ਸੀਰਾ, ਚੀਨੀ ਨਹੀਂ ਉਹਨਾਂ ਦੀ ਖੁਰਾਕ ਹੁੰਦੀ। ਜਦੋਂ ਆਪਾਂ ਡੀਕੰਪੋਜ਼ਰ ਜਾਂ ਜੀਵ ਅੰਮ੍ਰਿਤ ਬਣਾਉਂਦੇ ਆ, ਉਹਦੇ ਵਿੱਚ ਗੁੜ ਪਾਇਆ ਜਾਂਦਾ ਹੈ। ਅੰਦਰ ਪੇਟ ਦੇ ਵਿੱਚ ਜਿਹੜੇ ਵੀ ਆਪਣੇ ਬੈਕਟੀਰੀਆ ਨੇ, ਉਹਨਾਂ ਦੇ ਵਾਧੇ ਲਈ ਗੁੜ ਜ਼ਰੂਰੀ ਹੈ। ਤੀਜਾ ਲਸਣ ਹੈ ਜਿਹੜਾ, ਲਸਣ ਬਲੱਡ ਥਿਨਰ ਹੈ, ਖੂਨ ਨੂੰ ਪਤਲਾ ਕਰਦਾ ਹੈ, ਕੋਲੇਸਟ੍ਰੋਲ ਨੂੰ ਰਿਡਿਊਸ ਕਰਦਾ ਹੈ। ਜਦੋਂ ਆਪਾਂ ਲਸਣ ਤੇ ਆਪਣਾ ਗੁੜ ਅੰਦਰ ਜਾਊਗਾ ਆਪਣੇ ਇੱਕ ਥੋੜ੍ਹੀ ਕੁਆਂਟਿਟੀ ਦੇ ਵਿੱਚ, ਆਪਣੇ ਅੰਦਰ ਦਾ ਜਿਹੜਾ ਮੈਟਾਬੋਲਿਕ ਸਿਸਟਮ ਹੈ ਉਹ ਇੰਪਰੂਵ ਹੋਊਗਾ। ਲਸਣ ਖੂਨ ਨੂੰ ਪਤਲਾ ਕਰੂਗਾ, ਕੋਲੇਸਟ੍ਰੋਲ ਨੂੰ ਰਿਡਿਊਸ ਕਰੂਗਾ। ਮਨੁੱਖੀ ਸਿਹਤ ਵਾਸਤੇ ਮਤਲਬ ਇਹ ਚੀਜ਼ਾਂ ਵਰਦਾਨ ਨੇ, ਪਰ ਇਹਨਾਂ ਦੀ ਜਿੰਨੀ ਕੁ ਕੁਆਂਟਿਟੀ ਆਪਣੇ ਡਾਕਟਰ ਦੀ ਰਾਏ ਦੇ ਮੁਤਾਬਕ ਲਵੋ। ਸੋ ਇਹਨਾਂ ਹੀ ਗੱਲਾਂ ਨਾਲ ਸਭ ਦਾ ਧੰਨਵਾਦ ਤੇ ਮੁੜ ਕੇ ਫਿਰ ਇਹੀ ਅਪੀਲ ਕਿ ਸਾਰੇ ਬੰਦੇ ਜਿੰਨੇ ਕਿਸਾਨ ਪਹੁੰਚੇ ਆ, ਇੱਕ ਇੱਕ ਯੂਨਿਟ ਸੈਲਫ ਹੈਲਪ ਗਰੁੱਪਾਂ ਤੋਂ ਜ਼ਰੂਰ ਖਰੀਦੋ ਤਾਂ ਕਿ ਉਰੇ ਆਪਣਾ ਆਉਣਾ ਸਫਲ ਹੋ ਜੇ ਤੇ ਇਹਨਾਂ ਦਾ ਸਮਾਨ ਤਿਆਰ ਕਰਕੇ ਲਿਆਉਣਾ ਵੀ ਸਫਲ ਹੋ ਜੇ। ਧੰਨਵਾਦ, ਜੈ ਹਿੰਦ।